ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਸੁਬਹ ਸੁਬਹ ਮਿੱਤਰੋ ਆਪਾਂ 0032 ਆਪਣੀ ਕਰ ਲਈ ਸਟਾਰਟ। ਤੇ ਮਿੱਤਰੋ ਟੋਚਨਾਂ ਤੇ ਚੱਲਿਆ ਕਹਿੰਦੇ ਗੱਭਰੂ ਮਿੱਤਰੋ ਅੱਜ ਟਰਾਲੀ ਟੋਚਨਾਂ ਜੀ ਪਿੰਡ ਉੱਭਾ ਜ਼ਿਲ੍ਹਾ ਮਾਨਸਾ ਦੇ ਵਿੱਚ। ਤੇ ਆਪਾਂ ਚਾਲੇ ਪਾ ਲਏ ਤੇ ਜੱਸੀ ਦੀ ਵੇਟਿੰਗ ਦੇ ਵਿੱਚ ਆ, ਜੱਸੀ ਬਸ ਆਉਂਦਾ, ਓਨਾ ਟਾਈਮ ਤੱਕ ਆਪਾਂ ਗੱਡੀ ਘੁਮਾ ਕੇ ਕਰ ਲਈਏ ਸਿੱਧੀ। ਆਪੇ ਪਹੁੰਚ ਗਏ ਤੇ ਜੱਸੀ ਨੇ ਲੇਟ ਕਰਾਤੇ। 9 ਵੱਜ ਕੇ 12 ਮਿੰਟ ਹੋ ਚੁੱਕਿਆ ਤੇ ਅੱਜ ਅਜੇ ਸੋਨੂ ਨਾਲ ਮੇਲ ਕਰਨੇ ਆ ਰਾਹ ਦੇ ਵਿੱਚ ਮਿੱਤਰੋ। ਤੇ ਅੱਜ ਇੱਕ ਗੱਲ ਹੈਗੀ, ਅਸੀਂ ਕੱਪੜਾ ਕੁੱਪੜਾ ਮਾਰ ਕੇ ਲਿਆਏ ਆ ਗੱਡੀ ਦਾ, ਅੱਗੇ ਮਾਰਦੇ ਹੁੰਦੇ, ਟਾਈਮ ਘੱਟ ਹੁੰਦਾ। ਤੇ ਗੱਡੀ ਟ੍ਰੇਨ ਉਧਰਲੇ ਪਾਸੇ ਲੰਘੀ ਜਾਂਦੀ ਹੈ ਤੇ ਆਹ ਯਾਰ ਜਾਂਦੇ ਆ ਤਲਵੰਡੀ ਸਾਬੋ ਨੂੰ ਸਿੱਧੇ ਹੋਏ। ਇਹ ਵੀ ਮਿੱਤਰੋ ਕਹਿੰਦੇ ਆ ਲਾਈਨ ਤੇ ਆ ਕੇ ਪਹਿਲਾ ਚੱਕਰ ਟਰੈਕਟਰ ਦਾ ਪੂਰਾ ਹੋਣਾ ਤੇ ਖੌਰੂ ਪੱਟਦਾ ਤੁਰਿਆ ਆਉਂਦਾ। ਦੇਖੋ ਇਧਰਲੇ ਪਾਸੇ ਮਿੱਤਰੋ, ਇਹ ਲਾਤਾ ਕਹਿੰਦੇ ਗੱਭਰੂ ਨੇ ਉੱਡਣਾ ਗੇਅਰ ਮਿੱਤਰੋ, ਇਹ ਉੱਡਣਾ ਗੇਅਰ ਲਾਤਾ ਮਿੱਤਰੋ ਟਰੈਕਟਰ ਦਾ। ਤੇ ਦੂਜਾ ਚੱਕਰ ਸਟਾਰਟ ਹੋ ਚੁੱਕਿਆ ਜੀ ਟਰੈਕਟਰ ਦਾ, ਦੂਜਾ ਚੱਕਰ। ਦੇਖੋ ਮਿੱਤਰੋ ਮੋੜਾਂ ਜਿਹਾ ਤੇ ਜਾਂਦਾ। ਗਰਾਊਂਡ ਕਹਿੰਦੇ ਵੀਰਾਂ ਨੇ ਮਿੱਤਰੋ, ਉੱਭੇ ਵਾਲਿਆਂ ਨੇ ਬਹੁਤ ਸ਼ੌਂਕ ਨਾਲ ਤਿਆਰ ਕੀਤਾ। ਆਪਾਂ ਆਪਣੇ ਫੋਨ ਦੀ ਬੈਟਰੀ ਬੂਟਰੀ ਪਵਾ ਕੇ ਪਹੁੰਚ ਚੁੱਕੇ ਆਂਗੇ ਗਰਾਊਂਡ ਦੇ ਵਿੱਚ। ਪਿੰਡ ਹੈਗਾ ਜੀ ਉੱਭਾ, ਜ਼ਿਲ੍ਹਾ ਮਾਨਸਾ। ਇਧਰ ਸਿਕੰਦਰ ਸਿੰਘ ਮਾਨ, ਪਿੰਡ ਬੁਰਜ ਹਰੀ ਬਾਈ ਜੀ। ਉਂਗਲੀ ਖੜੀ ਹੋ ਜਾਏ ਕੇਰਾਂ।
ਭੂੰਦੜੀ, ਪਿੰਡ ਭੂੰਦੜੀ।
ਨਹੀਂ, ਉਂਗਲੀ ਖੜੀ ਹੋ ਜਾਏ ਕੇਰਾਂ। ਤੇ ਇਧਰ ਵੀਰ ਆ ਕੇ ਫਿਰਦੇ ਆ ਮਿੱਤਰੋ, ਤੇ ਮੈਦਾਨ ਦੇ ਵਿੱਚ ਕਹਿੰਦੇ ਪਹੁੰਚ ਚੁੱਕਿਆ, ਬਹੁਤ ਘੈਂਟ ਘੈਂਟ ਟਰੈਕਟਰ ਆਏ ਆ। ਤੇ ਸ਼ੇਅਰ ਵਾਲਾ ਬਟਨ ਜ਼ਰੂਰ ਦੱਬੀ ਚੱਲੋ ਮਿੱਤਰੋ। ਇਧਰ ਟੈਂਕੀ ਟੂੰਕੀ ਦਾ ਕਹਿੰਦੇ ਪੂਰਾ ਪ੍ਰਬੰਧ ਕਰੀ ਬੈਠਿਆ ਵੀਰ ਆ। ਅੰਦਰ ਥੱਲੇ ਮਿੱਤਰੋ ਗੇੜੇ ਦਿੰਦਾ ਤੁਰਿਆ ਫਿਰਦਾ, ਗੱਲ ਜੀ ਬਣਦੀ ਨਹੀਂ। ਸਿਕੰਦਰ, ਜਵਾਨੀ ਹੁੰਦੀ ਸੀ ਤੇਰੇ ਤੇ ਵੀ? ਘਟ ਗਿਆ ਹੁਣ। ਹਾਂਜੀ ਮਿੱਤਰੋ, ਟੋਚਨਾਂ ਤੋਂ ਆ ਗਏ ਸੀਗੇ ਵਾਪਸ ਤੇ ਸੋਨੂ ਯਾਰ ਕੋਲ ਆ ਗਏ, ਸੋਨੂ ਚਾਟ ਭੰਡਾਰ ਵਾਲੇ ਕੋਲ। ਤੇ ਤੋਂ ਖਾ ਕੇ ਜਾਣੇ ਹੈਗੇ ਮਿੱਤਰੋ ਗੋਲ ਗੱਪੇ, ਕਿਉਂਕਿ ਭੁੱਖ ਬਹੁਤ ਲੱਗੀ ਪਈ ਆ ਤੇ ਮੈਚ ਬਹੁਤ ਵਧੀਆ ਲੱਗੇ। ਤੇ ਆਪਣੇ ਬਲੌਗ ਦੇ ਵਿੱਚ ਬਾਕੀ ਸਾਰੇ ਹਾਲਾਤ ਤੁਸੀਂ ਦੇਖ ਹੀ ਲਏ ਹਨਾ। ਹੁਣ ਇੱਥੋਂ ਕੇਰਾਂ ਬਾਹਰ ਨਿਕਲ ਗਏ, ਆਏ ਹਾਏ। ਆ ਗਏ ਯਾਰ ਸੋਨੂ ਕੋਲ। ਕੱਲ੍ਹ ਕਿੱਥੇ ਗਿਆ ਵਾ ਸੀ? ਕੱਲ੍ਹ ਗਿਆ ਵਾ ਸੀ? ਦੁਪਹਿਰੇ ਹੈ ਨਹੀਂ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ ਨੂੰ ਕਰਦੇ ਹਾਂ ਜੀ ਇੱਥੇ ਹੀ ਖਤਮ। ਤੇ ਗੋਲ ਗੱਪੇ ਖਾਣ ਤੋਂ ਬਾਅਦ ਅਸੀਂ ਤੇਜ਼ੀ ਦੇ ਨਾਲ ਪਹੁੰਚੇ ਘਰੇ ਤੇ ਫੋਨ ਆਪਣਾ ਹੋ ਗਿਆ ਸੀਗਾ ਬੰਦ, ਕਿਉਂਕਿ ਅੱਜ ਇਹਦੀ ਬੈਟਰੀ ਆ ਜਿਹੜੀ ਉਹ ਚੇਂਜ ਕਰਾਤੀ ਸੀ। ਸਵੇਰੇ 100 ਕਰਕੇ ਲੈ ਕੇ ਗਏ ਸੀ, ਜਦੋਂ ਉਹ ਫੁੱਲੀ ਜਿਹੀ ਸੀਗੀ ਬੈਟਰੀ ਆਪਣੇ ਆਈਫੋਨ ਦੀ। ਇਹਦੇ ਹੁਣ ਨਵੀਂ ਬੈਟਰੀ ਰਿਪਲੇਸ ਕਰਾਈ ਤੇ ਉਹ ਮਿਲੀ ਸਾਨੂੰ 50%। ਉਹਦੇ ਬਾਅਦ ਦੇ ਵਿੱਚ ਸਾਰਾ ਡੇ, ਤਾਂ ਕਰਕੇ ਬਲੌਗ ਆ ਜਿਹੜਾ ਆਪਣਾ ਛੋਟਾ ਬਣਿਆ ਨਹੀਂ, ਬਟ ਬਲੌਗ ਵੱਡਾ ਬਣਨਾ ਸੀ। ਤੇ ਪਾਵਰ ਬੈਂਕਾਂ ਸੀਗੀਆਂ ਆਪਣੀਆਂ ਬਿਲਕੁਲ ਲੋ ਹੋਈਆਂ ਪਈਆਂ, ਦੋ ਪਾਵਰ ਬੈਂਕਾਂ ਸੀ ਤੇ ਦੋਨੇ ਦੇ ਦੋਨੇ ਬੰਦ ਸੀ। ਤੇ ਸੋਚਿਆ ਜੀ ਵੀ ਯਾਰ ਐਂ ਡੰਗ ਲਹਿ ਜੂਗਾ, ਪਰ ਡੰਗ ਸਾਡਾ ਨਹੀਂ ਲਿਆ, ਤਾਂ ਕਰਕੇ ਬਲੌਗ ਬਣਿਆ ਛੋਟਾ। ਤੇ ਕੱਲ੍ਹ ਵਾਲਾ ਬਲੌਗ ਮਿੱਤਰੋ ਥੋੜ੍ਹਾ ਜਿਹਾ ਲੌਂਗ ਬਣਾਵਾਂਗੇ, ਇਸ ਲਈ ਸੌਰੀ। ਤੇ ਜਿਹੜੇ ਵੀ ਨਵੇਂ ਆ ਆਪਣੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।